ਮੇਰਾ ਬੇਟਾ ਹਰਸ਼ਵੀਰ ਸਿੰਘ, ਸ਼ਹੀਦ ਸਿਪਾਹੀ, ਪੰਜਾਬ ਪੁਲਿਸ। ਉਹਦਾ ਸਾਨੂੰ ਬਹੁਤ ਜ਼ਿਆਦਾ ਧੱਕਾ ਲੱਗਿਆ, ਬਹੁਤ ਜ਼ਿਆਦਾ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਜੀ। ਮੈਂ ਜਿਉਣਾ ਬਹੁਤ ਔਖਾ ਹੋ ਗਿਆ ਜ਼ਿੰਦਗੀ ਦੇ ਵਿੱਚ ਸਫ਼ਰ ਕਰਨਾ।
ਛੋਟੇ ਬਚਪਨ ਤੋਂ ਹੀ ਉਹਨੂੰ ਪੜ੍ਹਾਈ ਨਾਲ ਬਹੁਤ ਸ਼ੌਕ ਸੀ। ਮਤਲਬ ਇੰਨੀ ਅੱਛੀ ਨੇਚਰ ਦਾ ਬੱਚਾ ਸੀ, ਨਹੀਂ ਉਹਦੇ ਵਰਗਾ ਕੋਈ ਹੋਰ ਸਕਦਾ।
ਉਹ ਢਾਈ ਸਾਲ ਪਹਿਲਾਂ ਭਰਤੀ ਹੋਇਆ ਸੀਗਾ ਜੀ। ਮੈंने ਇੰਨਾ ਹਾਰਡ ਵਰਕ ਕਰਿਆ ਜੀ ਉਹਨੇ ਭਰਤੀ ਹੋਣ ਵਾਸਤੇ, ਬਹੁਤ ਹਾਰਡ ਵਰਕ। ਅਤੇ ਪੰਜਾਬ ਦੇ ਵਿੱਚ ਉਸ ਟਾਈਮ ਤਰਤਾਲੀ ਸੌ ਅਠੱਤੀ ਪੋਸਟਾਂ ਸੀਗੀਆਂ, ਉਹ ਪੋਸਟਾਂ ਦੇ ਵਿੱਚ ਉਸ ਦਾ ਅਠੱਤੀਵਾਂ ਨੰਬਰ ਸੀਗਾ। ਇੰਟੈਲੀਜੈਂਟ ਬਹੁਤ ਜ਼ਿਆਦਾ ਸੀਗਾ, ਪੜ੍ਹਨਾ ਅਤੇ ਸਟੇਡੀਅਮ ਜਾਣਾ, ਹੋਰ ਕੋਈ ਕੰਮ ਨਹੀਂ ਸੀ ਉਹਨੂੰ। ਉਸ 'ਤੇ ਮੈਨੂੰ ਬੜਾ ਮਾਣ ਸੀਗਾ ਅਤੇ ਇੱਕ ਤਰ੍ਹਾਂ ਮੇਰਾ ਦੋਸਤ ਸੀਗਾ ਉਹ। ਇੰਟੈਲੀਜੈਂਟ ਬਹੁਤ ਜ਼ਿਆਦਾ ਸੀਗਾ ਉਹ, ਵੈਰੀ ਨਾਈਸ।
ਪਾਪਾ ਦੇ ਨਾਲ ਇੱਕ ਦੋਸਤ ਦੀ ਤਰ੍ਹਾਂ ਰਹਿਣਾ ਉਹਨੇ ਹਮੇਸ਼ਾ। ਬਸ ਉਹਦੇ ਮਨ ਦੇ ਵਿੱਚ ਇਹ ਜਜ਼ਬਾ ਸੀ ਵੀ ਮੈਂ ਇੱਕ ਵੱਡਾ ਅਫਸਰ ਬਣਨਾ ਹੈ, ਵੱਡਾ ਅਫਸਰ ਬਣ ਕੇ ਮੈਂ ਦੇਸ਼ ਦੀ ਸੇਵਾ ਕਰਨੀ।
ਸਾਢੇ ਦਸ ਵਜੇ ਸਾਡੇ ਕੋਲ ਫੋਨ ਆਇਆ ਵੀ ਐਕਸੀਡੈਂਟ ਹੋ ਚੁੱਕਿਆ ਹੈਗਾ, ਇਲਾਜ ਸਟਾਰਟ ਹੋ ਗਿਆ। ਪਰ ਉਸ ਤੋਂ ਬਾਅਦ ਦਸ ਤਰੀਕ ਨੂੰ ਸ਼ਾਮ ਨੂੰ ਸਾਢੇ ਪੰਜ ਛੇ ਵਜੇ ਉਹਦੀ ਡੈਥ ਹੋ ਗਈ।
ਮੈਨੂੰ ਕਹਿ ਕੇ ਗਿਆ, "ਅੰਮਾ, ਜੋ ਵੀ ਤੇਰੇ ਸੁਪਨੇ ਨੇ ਸਾਰੇ ਪੂਰੇ ਕਰ ਦੇਣੇ ਆ ਮੈਂ।" ਹਮੇਸ਼ਾ ਇਹ ਕਹਿੰਦਾ ਹੁੰਦਾ ਸੀ, ਬਸ ਮੈਂ ਤੁਹਾਨੂੰ ਦੁਖੀ ਨਹੀਂ ਦੇਖ ਸਕਦਾ।
ਪੰਜਾਬ ਗੌਰਮੈਂਟ ਨੇ ਵੀ ਸਾਡੀ ਮਦਦ ਕਰੀ, ਅਸੀਂ ਰਿਣੀ ਉਹਨਾਂ ਦੇ, ਸਾਡਾ ਸਹਾਰਾ ਬਣੇ ਨੇ ਸਾਰੇ। ਔਖੀ ਘੜੀ ਸਾਡੇ ਨਾਲ ਸਾਰੇ ਭਗਵੰਤ ਮਾਨ ਜੀ, ਮੁੱਖ ਮੰਤਰੀ ਪੰਜਾਬ, ਉਹ ਸਾਡੇ ਕੋਲ ਇੱਥੇ ਘਰ ਆਏ ਅਤੇ ਸਾਨੂੰ ਉਹਨਾਂ ਨੇ ਇੱਕ ਕਰੋੜ ਰੁਪਏ ਦਾ ਚੈੱਕ ਮਤਲਬ ਕਿ ਸਾਨੂੰ ਦਿੱਤਾ ਜੀ। ਉਹਨਾਂ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ ਉਹਨਾਂ ਦਾ।